ਕੜਾਕੇ ਦੀ ਠੰਡ 'ਚ ਇੱਕ ਸੌ ਗਿਆਰਾਂ ਮਰਜੀਵੜਿਆਂ ਦਾ ਜਥਾ ਮਰਨ ਵਰਤ ਤੇ ਬੈਠਾ ਹੈ। ਯੋਧੇ ਪੂਰੀ ਚੜ੍ਹਦੀ ਕਲਾ 'ਚ ਨੇ।
ਪਹਿਲਾਂ ਹਾਂ ਪਹਿਲਾਂ ਚਾਹੀਦਾ
ਹਾਂਜੀ ਪ੍ਰਧਾਨ ਜੀ।
ਹਾਂਜੀ, ਜਿਹੜਾ ਇੱਕ ਸੌ ਗਿਆਰਾਂ ਦਾ ਜੱਥਾ ਆਇਆ ਵਾ, ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਨੇ।
ਕਿਵੇਂ?
ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਗਏ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤਿਲ ਤਿਲ ਕਰਦਾ ਆਪਾਂ ਮੌਤ ਦੇ ਮੂੰਹ 'ਚ ਜਾ ਰਹੇ ਨੇ, ਵੀ ਆਪਾਂ ਮਤਲਬ ਕੀ ਕਰ ਸਕਦੇ ਹਾਂ। ਫਿਰ ਆਪੇ ਹੀ ਮਤਲਬ ਇਹਨਾਂ ਵਰਕਰਾਂ ਨੇ, ਆਗੂਆਂ ਨੇ ਸਲਾਹ ਕੀਤੀ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਉਂਦਾ ਰਹਿ ਗਿਆ ਤੇ ਕਈ ਡੱਲੇਵਾਲ ਪੈਦਾ ਹੋ ਸਕਦੇ, ਸਾਡੇ ਵਰਗੇ ਕਈ ਬਣ ਸਕਦੇ ਨੇ, ਪਰ ਜੇ ਜਰਨੈਲ ਹੀ ਮਤਲਬ ਮੌਤ ਦੇ ਮੂੰਹ ਚਲ ਗਿਆ ਤੇ ਉਹ ਆਪਾਂ ਕਿੱਦਾਂ ਕਰਾਂਗੇ? ਇਹ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ ਨੇ ਵੀ ਜਾਂ ਤੇ ਆਪਾਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਤੇ ਜਾਂ ਸਾਡੀ ਇੱਥੇ ਸ਼ਹਾਦਤ ਹੋਊਗੀ। ਇਹ ਜਦੋਂ ਨਾਂ ਲਿਖੀ ਜਾਂਦੇ, ਸਪੀਚਾਂ ਵੀ ਹੋਈਆਂ ਵੀ ਜੇ ਕਿਸੇ ਨੇ ਨਾਂ ਕਟਾਉਣਾ ਵਾ ਜਾਂ ਕਿਸੇ ਨੂੰ ਕੋਈ ਮੈਡੀਸਿਨ ਚੱਲਦੀ ਆ, ਉਹ ਨਾਂ ਕਟਵਾ ਸਕਦਾ, ਪਰ ਲੋਕਾਂ ਨੇ ਇੱਕ ਤੋਂ ਇੱਕ ਹੋ ਕੇ ਨਾਂ ਲਿਖਾਇਆ। ਇਹ ਇਤਿਹਾਸ ਦੁਹਰਾਉਂਦਾ ਵਾ ਵੀ ਉਹ ਪੰਜਾਬ ਆ ਜਿਹਨੇ ਅਠਾਨਵੇਂ ਪਰਸੈਂਟ ਸ਼ਹੀਦੀਆਂ ਦੇ ਕੇ ਸਾਰੇ ਭਾਰਤ ਨੂੰ ਆਜ਼ਾਦ ਕਰਵਾਇਆ। ਇਹ ਉਹਨਾਂ ਦੇ ਵਾਰਸ ਨੇ। ਇਸ ਕਰਕੇ ਭਰਾਵੋ, ਇਹ ਮਾਨਸਿਕ ਤੌਰ ਤੇ ਤਿਆਰ ਹੋ ਕੇ ਲੋਕ ਬਹਿ ਗਏ ਨੇ ਤੇ ਮਗਰ ਇੱਕ ਸੌ ਗਿਆਰਾਂ ਦਾ ਜਥਾ ਫੇਰ ਤਿਆਰ ਆ ਵੀ ਜੇ ਇਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਹਨਾਂ ਬਹਿਣ ਦੇ ਸਰਕਾਰ ਨੂੰ ਹੱਕੀ ਮੰਗਾਂ ਲਾਗੂ ਕਰਨੀਆਂ ਪੈਣੀਆਂ। ਕੋਈ ਮੰਗ ਸਾਡੀ ਨਵੀਂ ਨਹੀਂ ਹੈ, ਪਿਛਲੇ ਅੰਦੋਲਨ ਦੀਆਂ ਮੰਗੀਆਂ ਹੋਈਆਂ ਮੰਗਾਂ ਨੇ, ਉਹਨੂੰ ਸਰਕਾਰ ਨੂੰ ਹਰੇਕ ਹਾਲਾਤ ਤੇ ਲਾਗੂ ਕਰਨੀ ਪੈਣੀ ਹੈ। ਐਮਐਸਪੀ ਗਰੰਟੀ ਕਾਨੂੰਨ, ਐਮਐਸਪੀ ਗਰੰਟੀ ਕਾਨੂੰਨ ਕੀ ਆ? ਐਮਐਸਪੀ ਗਰੰਟੀ ਕਾਨੂੰਨ ਕਿਸਾਨ ਮਜ਼ਦੂਰ ਵਾਸਤੇ ਤੇ ਹੈ ਹੀ ਆ, ਆਮ ਲੋਕਾਂ ਵਾਸਤੇ ਵੀ ਆ। ਸਾਡੀ ਕਣਕ ਤੇ ਐਮਐਸਪੀ ਹੈਗੀ ਆ ਤੇ ਗਰੀਬ ਨੂੰ ਤੀਹ ਰੁਪਏ ਕਿਲੋ ਆਟਾ ਮਿਲ ਜਾਂਦਾ ਭਰਾਵੋ। ਤੇ ਜੇ ਸਾਡੇ ਆਲੂ ਤੇ ਗੰਢੇ ਤੇ ਸਬਜ਼ੀਆਂ ਤੇ ਐਮਐਸਪੀ ਨਹੀਂ ਆ, ਦੂਜੀਆਂ ਫਸਲਾਂ ਤੇ ਸਾਡੇ ਤੋਂ ਦੋ ਦੋ ਤਿੰਨ ਤਿੰਨ ਰੁਪਏ ਲੈ ਕੇ ਤੇ ਅੱਸੀ ਅੱਸੀ ਰੁਪਏ ਤੱਕ ਵੇਚਿਆ ਜਾਂਦਾ। ਇਹ ਆਮ ਲੋਕ ਵੀ ਠੱਗੇ ਜਾਂਦੇ ਨੇ। ਇਹ ਸਮਝਣ ਵਾਲੀ ਗੱਲ ਆ। ਲੜਾਈ ਸਮੁੱਚੇ ਭਾਰਤ ਦੇ ਲੋਕਾਂ ਦੀ ਆ, ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਲੜ ਰਹੇ ਨੇ, ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਇਹੋ ਜਿਹਾ ਦੋ ਹਜ਼ਾਰ ਲੀਡਰ ਆ, ਪਹਿਲਾ ਜਰਨੈਲ ਆ ਜਿਹਨੇ ਆਪਦੇ ਆਖਿਆ ਵੀ ਸ਼ਹੀਦੀ ਹੋਊ ਤੇ ਮੇਰੀ ਹੋਊਗੀ। ਉਹਦੇ ਵਰਕਰ ਆਗੂ ਆਣ ਕੇ ਬਹਿ ਗਿਆ ਵੀ ਅਸੀਂ ਵੀ ਸ਼ਹੀਦੀ ਦੇਣ ਨੂੰ ਤਿਆਰ ਆ।
ਤੇ ਠੰਡ ਬਹੁਤ ਹੈ ਜੀ, ਧੁੰਦ ਬਹੁਤ ਜ਼ਿਆਦਾ। ਕਿਵੇਂ ਦੇਖਦੇ ਹੋ, ਕਿਵੇਂ ਨੇ ਹੌਸਲੇ ਜੀ?
ਹੌਸਲੇ ਜਦੋਂ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਨੇ, ਜੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੀ ਠੰਡਾ ਬੁਰਜ ਮਾਤਾ ਗੁਜਰੀ ਨੂੰ, ਇਹ ਉਹਨਾਂ ਦੇ ਵਾਰਸ ਨੇ, ਤੇ ਫਿਰ ਇਹ ਧੁੰਦਾਂ ਇਹ ਠੰਡਾ ਕੀ ਕਰ ਸਕਦੀਆਂ ਨੇ? ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆ ਗਏ, ਸ਼ਹੀਦੀ ਦੇਣ ਨੂੰ ਤਿਆਰ ਆ, ਜੋ ਮਰਜ਼ੀ ਜਿੰਨਾ ਮਰਜ਼ੀ ਜ਼ਬਰ ਹੋ ਜਾਏ, ਜਿੰਨੀ ਮਰਜ਼ੀ ਠੰਡ ਪੈ ਜੇ, ਇਹ ਲੋਕ ਆਪਣੇ ਸਿਦਕ ਤੋਂ ਹਿੱਲਣ ਵਾਲੇ ਨਹੀਂ।
ਕਿ ਤੁਹਾਡੀ ਇੱਕ ਮਿੰਟ ਨੈਟਵਰਕ, ਹਾਂ ਚਲੋ।
ਪੂਰੀ ਸ਼ਹੀਦੀ ਦੇਣ ਨੂੰ ਲੋਕ ਖੁਸ਼ ਨੇ ਇੱਥੇ। ਇਹ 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 ਮਤਲਬ ਸਿਖਾਉਂਦਾ ਇਸ ਧਰਤੀ ਦਾ ਇਹ ਪੁਰਾਤਨ ਆ ਵੀ ਲੋਕ ਸ਼ਹੀਦੀ ਹੱਸ ਹੱਸ ਕੇ ਸ਼ਹੀਦੀਆਂ ਦਿੰਦੇ ਨੇ।
ਠੀਕ ਹੈ, ਤੇ ਤੁਹਾਡੀ ਡਾਕਟਰੀ ਰਿਪੋਰਟ ਸਾਰੀ ਵਗੈਰਾ ਹੋ ਗਈ, ਬੀਪੀ ਸ਼ੂਗਰ ਵਗੈਰਾ ਸਾਰਾ?
ਹੋ ਗਈ ਹੋ ਗਈ, ਸਾਰਾ ਕੁਝ ਹੋ ਗਿਆ ਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਤੁਸੀਂ ਦੇਖਿਆ ਕਿਵੇਂ ਯੋਧੇ ਡਟੇ ਬੈਠੇ ਨੇ ਹੱਕੀ ਮੰਗਾਂ ਦੇ ਲਈ। ਕੇਂਦਰ ਸਰਕਾਰ ਮੰਨੀਆਂ ਹੋਈਆਂ ਮੰਗਾਂ ਲਾਗੂ।
ਔਰ ਕਰਦੇ ਮਹਾ ਗੱਦੇ ਜਿਹੇ ਲਿਆਉਣ ਦੇ ਮੁੰਡੇ।
ਆ ਜਾਓ, ਆ ਜਾਓ। ਹਾਂਜੀ ਵੀਰ ਜੀ, ਕਿਵੇਂ ਬੈਠੇ ਹੋ, ਕਿਵੇਂ ਆ ਮਾਹੌਲ ਜੀ?
ਮਾਹੌਲ ਠੀਕ ਹੈ ਜੀ। ਇੱਕ ਸੌ ਗਿਆਰਾਂ ਆਪਣੇ ਕਿਸਾਨ ਵੀਰ ਬੈਠੇ ਆ ਮਰਨ ਵਰਤੇ ਡੱਲੇਵਾਲ ਸਾਹਿਬ ਦੇ ਸਮਰਥਨ ਦੇ ਵਿੱਚ।
ਤੇ ਠੰਡ ਵੀ ਬਹੁਤ ਹੈ ਜੀ।
ਠੰਡ ਵੀ ਬਹੁਤ ਆ। ਸ਼ੁਰੂ ਤੋਂ ਆਪਣੀ ਜਿਹੜੀ ਕੌਮ ਹੈ ਉਹ ਕੁਰਬਾਨੀਆਂ ਦਿੰਦੀ ਰਹੀ ਹੈ ਤੇ ਕੁਰਬਾਨੀਆਂ ਦੇਣ ਦੀ ਖਾਤਰ ਹੀ ਬੈਠੇ ਆ ਜੀ।
ਠੀਕ ਹੈ ਜੀ, ਤੇ ਡਾਕਟਰੀ ਚੈੱਕਅਪ ਵਗੈਰਾ ਸਾਰਾ?
ਡਾਕਟਰ ਚੈੱਕਅਪ ਤੋਂ ਪੂਰੀ ਸਾਰੀ ਟੀਮ ਦਾ, ਸਾਰੇ ਕਿਸਾਨਾਂ ਦਾ ਹੋ ਗਿਆ ਜੀ। ਕੋਈ ਪੰਜ ਚਾਰ ਕਿਸਾਨ ਰਹਿ ਗਿਆ, ਨੌਜਵਾਨ ਵੀਰ ਲੱਗੇ ਪਏ ਆ। ਤਾਂ weight, B P, sugar ਵਗੈਰਾ ਸਭ ਕੁਝ ਡਿਟੇਲ ਚੈੱਕ ਕਰਕੇ ਆਪਦੀ ਨੋਟ ਕਰ ਰਹੇ ਨੇ ਜੀ।
ਠੀਕ ਹੈ ਜੀ, ਤੇ ਕਿਵੇਂ ਹੋ, ਚੜ੍ਹਦੀ ਕਲਾ ਚੋਂ ਜੀ?
ਪੂਰੇ ਚੜ੍ਹਦੀ ਕਲਾ, ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ ਡਟੇ ਰਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਪੂ ਜੀ ਨੂੰ ਮਰਨ ਵਰਤੇ ਬੈਠਾ ਕਿੰਨੇ ਦਿਨ ਹੋ ਗਏ ਨੇ ਤੇ ਸਰਕਾਰ?
ਇਕਵੰਜਾ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤੇ ਬੈਠਿਆਂ ਨੂੰ ਤੇ ਸਰਕਾਰ ਟਸ ਤੋਂ ਮਸ ਨਹੀਂ ਹੋਈ।
ਠੀਕ ਹੈ ਜੀ।
ਅਸੀਂ ਜਿਹੜੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਇੱਥੇ ਬੈਠੇ ਆ, ਡੱਲੇਵਾਲ ਸਾਹਿਬ ਤੋਂ ਪਹਿਲਾਂ ਮਰਨ ਨੂੰ ਤਿਆਰ ਆ, ਕਿਉਂਕਿ ਅਕਸਰ ਬਹੁਤ ਵੱਡੇ ਕੱਦਾਵਰ ਨੇਤਾ ਨੇ ਪੂਰੀ ਦੁਨੀਆ ਦੇ ਉਹ। ਇਸ ਕਰਕੇ ਸਾਡਾ ਫਰਜ਼ ਬਣਦਾ ਸੀ ਕਿ ਸਾਡੇ ਪੁੱਤ ਪੋਤੇ ਜ਼ਮੀਨ ਬਚਾਉਣ ਦੀ ਖਾਤਰ ਉਹ ਬੈਠੇ ਆ ਤੇ ਕਿਉਂ ਨਾ ਅਸੀਂ ਵੀ ਉਹਨਾਂ ਦਾ ਸਾਥ ਦਈਏ।
ਤੁਸੀਂ ਸੁਣਿਆ ਕਿਵੇਂ ਆਪ ਮੁਹਾਰੇ ਆਪ ਮੁਹਾਰੇ ਲੜਨ ਵਾਲੇ ਲੋਕ, ਇਨਸਾਫ ਪਸੰਦ ਲੋਕ ਮਰਨ ਵਰਤੇ ਆ ਬੈਠੇ ਨੇ। ਧੁੰਦ ਤੁਸੀਂ ਦੇਖ ਸਕਦੇ ਹੋ, ਕੁਝ ਵੀ ਨਹੀਂ ਦਿਖ ਰਿਹਾ, ਇੰਨੀ ਕੜਾਕੇ ਦੀ ਠੰਡ, ਕੇਂਦਰ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ।
ਉਹ ਮਤਲਬ ਸਮਾਨ ਸਮੂਨ ਦਾ ਤਿਆਰੀ ਜੀ ਕਰਨ ਦੇ, ਥੋੜਾ ਕਵਰ ਕਰਾਂਗੇ।
ਠੀਕ ਹੈ ਬਾਪੂ ਜੀ, ਕਿਵੇਂ ਠੰਡ ਬਹੁਤ ਜ਼ਿਆਦਾ ਜੀ ਤੇ ਕਿਵੇਂ ਡਟੇ ਬੈਠੇ ਹੋ?
ਸੋ ਦੇਖੋ, ਜਿਹੜੇ ਅੰਦੋਲਨਕਾਰੀ ਹੁੰਦੇ ਆ ਉਹ ਠੰਡ ਨਾ ਗਰਮੀ ਨਹੀਂ ਮੰਨਦੇ ਹੁੰਦੇ। ਉਹਨਾਂ ਨੂੰ ਨਾ ਸਰਦੀ ਦੀ ਹੈ ਨਾ ਗਰਮੀ ਦੀ ਹੈ, ਕਿਉਂਕਿ ਇਹ ਜਿਹੜੇ ਅੰਦੋਲਨਕਾਰੀ ਹੈ, ਅੰਦੋਲਨਕਾਰੀ ਵੀ ਉਸ ਹਾਲਾਤ ਦੇ ਵਿੱਚ ਨਾ ਜਦੋਂ ਸਰਕਾਰ ਨੇ ਅੰਦੋਲਨਕਾਰੀਆਂ ਦੀ ਗੱਲ ਨਾ ਸੁਣੀ ਹੋਵੇ, ਅਣਗੌਲਿਆ ਕੀਤਾ ਹੋਵੇ, ਤੇ ਵੱਡਾ ਫੈਸਲਾ ਲੈ ਕੇ ਜਿਹੜੇ ਅੰਦੋਲਨਕਾਰੀ ਆ ਬੈਠੇ ਨਾ, ਇਹਨਾਂ ਨੂੰ ਕੋਈ ਚਿੰਤਾ ਨਹੀਂ ਹੋਣਾ। ਹੁਣ ਚਿੰਤਾ ਹੈਗੀ ਇਸ ਨੂੰ।
ਤੇ ਦੇਖੋ ਕਿਵੇਂ ਕਿਸਾਨ ਵੀਰ ਵਲੰਟੀਅਰ ਇਹਨਾਂ ਮਰਜੀਵੜੀਆਂ ਦੇ ਗੱਦੇ, ਰਜਾਈਆਂ, ਕੰਬਲ ਦਾ ਪ੍ਰਬੰਧ ਕਰ ਰਹੇ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਇੰਨੀ ਕਿ ਅੱਗੇ ਕੁਝ ਵੀ ਨਹੀਂ ਦਿਖ ਰਿਹਾ, ਪਰ ਹੌਸਲੇ ਬੁਲੰਦ ਨੇ। ਚੜ੍ਹਦੀ ਕਲਾ ਦੇ ਵਿੱਚ ਸਾਰੇ ਕਿਸਾਨ ਮਜ਼ਦੂਰ ਭਰਾ ਡਟੇ ਬੈਠੇ ਨੇ ਆਪਣੀ ਹੱਕੀ ਮੰਗਾਂ ਦੇ ਲਈ। ਸੋ ਜਿੰਨੇ ਵੀ ਕਿਸਾਨ ਭਰਾਵਾਂ ਨਾਲ ਗੱਲ ਕੀਤੀ ਤੇ ਇੱਕੋ ਗੱਲ ਕਹਿੰਦੇ ਨੇ ਕਿ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਸਾਡੇ ਬੱਚਿਆਂ ਦੇ ਚੰਗੇ ਭਵਿੱਖ ਦੀ ਲੜਾਈ ਲੜਦੇ ਨੇ ਤੇ ਹੁਣ ਸਾਡਾ ਫਰਜ਼ ਹੈ ਅਸੀਂ ਉਹਨਾਂ ਤੋਂ ਅੱਗੇ ਹੋ ਕੇ ਮਰੀਏ, ਅੱਗੇ ਹੋ ਕੇ ਸ਼ਹਾਦਤਾਂ ਦਈਏ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਪਲ ਪਲ ਕਰਕੇ, ਮਿੰਟ ਮਿੰਟ, ਦਿਨ ਦਿਨ, ਇੱਕ ਇੱਕ ਸਕਿੰਟ ਸ਼ਹਾਦਤ ਵੱਲ ਨੂੰ ਵੱਧ ਰਹੇ ਨੇ। ਸੋ ਰੋਹ ਦੇ ਵਿੱਚ ਆ ਕੇ ਸਾਰੇ ਲੋਕ ਮਰਨ ਵਰਤ ਇੱਕ ਸੌ ਗਿਆਰਾਂ ਦਾ ਜਥਾ ਅੱਜ ਸਰਹੱਦ ਤੇ ਬੈਠਾ ਹੈ। ਸੋ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਆ ਟੀਮ ਡਾਕਟਰ ਸਵੈਮਾਨ ਤੋਂ ਇਹ ਡਿਊਟੀ ਤੇ ਨੇ ਜੀ। ਡਾਕਟਰ ਸਾਹਿਬ ਨਾਲ ਗੱਲਬਾਤ ਕਰ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜੀ ਮਾਹੌਲ ਨੂੰ?
ਵਾਹਿ ਖਾਲਸਾ, ਵਾਹਿ ਫਤਿਹ। ਬਸ ਤੁਹਾਡੇ ਸਾਹਮਣੇ ਹੈ ਜੀ ਮਾਹੌਲ ਤਾਂ, ਪਰ ਇਹ ਹੈ ਵੀ ਆਪਣੀ ਜਿਹੜੀ ਡਿਊਟੀ ਸੀਗੀ, ਹੁਣ ਬੰਦੇ ਡਿਵਾਈਡ ਕਰ ਲਏ, ਕੁਛ ਇੱਥੇ ਉਹਨਾਂ ਦੇ ਚੈੱਕਅਪ ਵਾਸਤੇ ਆ। ਬੰਦੇ ਜ਼ਿਆਦਾ ਹੋਣ ਕਰਕੇ ਮਤਲਬ ਇੱਕ ਸੌ ਗਿਆਰਾਂ ਜਣੇ ਆ।
ਮੁੰਡੇ ਗੱਦੇ ਚੱਕ ਲਿਆਓ ਜੀ, ਆ ਪਿਆ ਲਿਓ ਕੱਢ ਕੇ।
ਆਪਣੀ ਜਿਹੜੀ ਟੀਮ ਆ, ਕੁਛ ਉੱਥੇ ਸੀਗੀ ਅੱਜ, ਕੁਛ ਟੀਮ ਇੱਥੇ ਆ, ਸੋ ਤਾਂ ਕਰਕੇ ਥੋੜੇ ਜਿਹੇ ਹਜੇ ਪੰਜ ਸੱਤ ਬੰਦੇ ਰਹਿੰਦੇ ਆ।
ਹਾਂਜੀ।
ਹੁਣ ਟੀਮ ਵਾਲੇ ਮੁੰਡੇ ਕਹਿੰਦੇ ਵੀ ਅਸੀਂ ਥੋੜਾ ਜਿਹਾ ਅਹ, ਚਾਹ ਪਾਣੀ ਪੀ ਲਈਏ ਤੇ ਆਪਾਂ ਕਰਦੇ ਹਾਂ ਦੁਬਾਰਾ ਚੈੱਕ।
ਤੇ ਕੀ ਕੀ ਚੈੱਕ ਕਰਦੇ ਹੋ ਡਾਕਟਰ ਸਾਹਿਬ? ਹਾਂਜੀ ਹਾਂਜੀ ਡਾਕਟਰ ਸਾਹਿਬ।
ਵੇਟ ਕਰਨਾ, ਬੀਪੀ ਕਰਨਾ ਇਹਨਾਂ ਦਾ,
ਠੀਕ ਹੈ ਜੀ।
ਅੱਗੇ ਵੀ ਉਛਾਓ ਭਾਜੀ, ਅੱਗੇ ਲੈ ਜਾਓ,
ਮਾਰਨਿੰਗ ਟਾਈਮ ਆਪਾਂ ਸ਼ੂਗਰ ਕਰਿਆ ਕਰਾਂਗੇ, ਇਹਨਾਂ ਦਾ ਇੱਕ ਟਾਈਮ ਸੈੱਟ, ਔਰ ਨਾਲ ਨਾਲ ਇਹਨਾਂ ਦਾ ਟੈਂਪਰੇਚਰ ਚੈੱਕ ਕਰਿਆ ਕਰਾਂਗੇ, ਔਰ ਨਾਰਮਲ ਇਹਨਾਂ ਦੇ ਦੇਖਿਆ ਕਰਾਂਗੇ ਜਿਹੜੇ ਵਾਈਟਲਸ ਨੇ ਕਿੱਦਾਂ ਨੇ, ਇਹਨਾਂ ਦੇ ਫਲਕਚੁਏਟ ਕੀ ਕਿਸੇ ਦਾ ਹੁੰਦਾ ਜਾਂ ਨਹੀਂ ਹੁੰਦਾ ਬੀਪੀ, ਔਰ ਕਿੰਨਾ ਕੁ ਟਾਈਮ ਇਹਨਾਂ ਦਾ ਸਥਿਰ ਰਹਿੰਦਾ ਬੀਪੀ, ਔਰ weight ਕਿੰਨਾ ਕੁ ਟੁੱਟੂਗਾ, ਉਹ ਚੀਜ਼ਾਂ ਆਪਾਂ ਨੋਟ ਕਰਾਂਗੇ।
ਅੱਗੇ ਚਾਹੀਦੇ ਹੋਰ ਭਾਜੀ, ਅਗਲੇ ਸਿਰੇ
ਕਿਉਂਕਿ ਕੋਈ ਮੈਡੀਕਲ ਰੇਟ ਤਾਂ ਦੇਣੀ ਨਹੀਂ ਹੈ ਇਹਨਾਂ ਨੂੰ, ਬਟ ਅਸੀਂ ਧਿਆਨ ਰੱਖਾਂਗੇ ਕਿ ਕੋਈ ਕਿਸੇ ਦੀ ਵੀ, ਪਰਮਾਤਮਾ ਪਹਿਲਾਂ ਤਾਂ ਕਿਰਪਾ ਕਰੇ, ਕਿਸੇ ਨੂੰ ਵੀ ਕੋਈ ਅਣਹੋਣੀ ਨਾ ਵਾਪਰੇ ਕਿਸੇ ਨਾਲ, ਚੜ੍ਹਦੀ ਕਲਾ ਦੇ ਵਿੱਚ ਰਹਿਣ।
ਆ ਚਾਰ ਚਫੇਰੇ ਗੱਦੇ ਲਾ ਲਓ।
ਬਾਕੀ ਜੇ ਕੁਝ ਵੀ ਇਦਾਂ ਦਾ ਹੁੰਦਾ ਤਾਂ ਸਾਡੀ ਟੀਮ ਜਿਹੜੀ ਚੌਵੀ ਇੰਟੂ ਸੱਤ ਇਹਨਾਂ ਦੇ ਲਈ ਹਾਜ਼ਰ ਹੈ। ਹੁਣ ਦੇਖਦੇ ਹਾਂ ਵੀ ਅਸੀਂ ਵੀ ਆਪਣੀ ਟਰਾਲੀ ਲਿਆ ਕੇ ਜਿਹੜੀ ਇੱਕ ਪੈਨ ਜਿਹਦੇ 'ਚ ਰੈਸਟ ਕਰਨ ਨੂੰ ਅਸੀਂ ਟਰਾਲੀ ਲਿਆ ਕੇ ਇੱਥੇ ਆਪਣੀ ਖੜੀ ਕਰਾਂਗੇ, ਜਿਹਦੇ ਵਿੱਚ ਸਾਰਾ ਸਮਾਨ ਹੋਊਗਾ। ਅੱਧੀ ਟੀਮ ਫਿਰ ਉੱਥੇ ਐਂਬੂਲੈਂਸ 'ਚ ਰਿਹਾ ਕਰੂਗੀ, ਅੱਧੀ ਟੀਮ ਸਾਡੀ ਇੱਥੇ ਰਿਹਾ ਕਰੂਗੀ।
ਠੀਕ ਹੈ ਜੀ, ਧੰਨਵਾਦ ਜੀ। ਤੇ ਡਾਕਟਰ ਸਾਹਿਬ ਨੇ ਆਪਣੀਆਂ ਡਿਊਟੀਆਂ ਬਾਰੇ ਦੱਸਿਆ ਤੇ ਦੇਖੋ।
ਬਾਕੀ ਇਹ ਆ ਵੀ ਰਲ ਮਿਲ ਕੇ ਲੱਗੇ ਹੋਏ ਆ, ਸਾਡੀ ਜਿੰਨੀ ਸੇਵਾ ਪ੍ਰਮਾਤਮਾ ਨੇ ਲਾਈ ਆ, ਅਸੀਂ ਨਿਭਾ ਰਹੇ ਆ, ਜਿੰਨੀ ਤੁਹਾਡੀ ਸੇਵਾ ਲਾਈ ਆ ਤੁਸੀਂ ਨਿਭਾ ਰਹੇ ਹੋ। ਬਹੁਤ।
ਐ ਕਰਾ ਦਿਆਂਗੇ, ਤਰਪਾਲ ਪਵਾ ਦਿਆਂਗੇ ਤੇ ਤੂੰ ਪਾਓ ਸਹੀ ਕਰਾਂ, ਦੁਬਾਰਾ ਕਰਦੇ ਇੰਤਜ਼ਾਮ। ਹੁਣ ਗੱਦੇ ਲੱਗੀ ਜਾਂਦੇ ਬਸ ਬਿਸਤਰੇ ਲਊ ਉਹਦੇ।
ਹੋਰ ਲੱਗ ਦੇਵਾਂ।